ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਐਂਡ ਹੁਣ ਮੈਂ ਪੂਰੀ ਤਿਆਰ ਹੋ ਚੁੱਕੀ ਹਾਂ, ਹੁਣ ਭਾਜੀ ਵੀ ਤਿਆਰ ਹੋ ਚੁੱਕੇ ਆ। ਹੁਣ ਬਸ ਮੰਮਾ ਸਾਡੇ ਟਿਫਨ ਪੈਕ ਕਰਨੇ ਆ, ਟਿਫਨ ਪੈਕ ਹੋ ਜਾਣੇ। ਗਾਇਸ, ਨਾਲੇ ਨਾ ਮੈਂ ਮੰਮਾ ਨੇ ਰਾਤ ਨੂੰ ਨਾ ਇੱਕ ਅਰਬੀ ਪਾਈ ਸੀ ਤੇ ਪਨੀਰ ਪਾਇਆ ਸੀਗਾ। ਮੈਂ ਗਲਤੀ ਨਾਲ ਅਰਬੀ ਨੂੰ ਇੱਕ ਬਾਈਟ ਲਾ ਕੇ ਖਾ ਲਈ। ਉਹ ਤੋਂ ਮੈਨੂੰ ਅਰਬੀ ਇੰਨੀ ਪਸੰਦ ਆ ਗਈ, ਫਿਰ ਮੈਂ ਮੰਮਾ ਨੂੰ ਕਿਹਾ, "ਮੰਮਾ, ਪਨੀਰ ਤੁਸੀਂ ਖਾ ਲਓ, ਅਰਬੀ ਤਾਂ ਹੁਣ ਮੈਂ ਹੀ ਖਾਣੀ ਆ।" ਫਿਰ ਉਹ ਹੁਣ ਕੱਲ੍ਹ ਤੋਂ ਹੀ ਮੇਰੀ ਅਰਬੀ ਫੇਵਰੇਟ ਹੋ ਗਈ। ਮੈਂ ਕਿਹਾ, "ਮੰਮਾ ਜੀ, ਅੱਜ ਵੀ ਭਾਵੇਂ ਅਰਬੀ ਬਣਾ ਲਿਓ, ਹੁਣ ਮੈਂ ਨਹੀਂ ਕਦੇ ਪਨੀਰ ਪਨੀਰ ਕਰਿਆ ਕਰਨਾ, ਹੁਣ ਤਾਂ ਮੇਰੀ ਫੇਵਰੇਟ ਅਰਬੀ ਹੋ ਗਈ ਆ।" ਮੰਮਾ ਕਹਿੰਦੇ, "ਠੀਕ ਆ।" ਫਿਰ ਮੰਮਾ ਨੇ ਪਨੀਰ ਖਾਧਾ, ਮੈਂ ਫਿਰ ਅਰਬੀ ਖਾਧੀ। ਮੈਨੂੰ ਅਰਬੀ ਬਹੁਤ ਟੇਸਟੀ ਲੱਗੀ। ਆਦੇ ਮੇਰੀ ਫੇਵਰੇਟ ਅਰਬੀ ਦੀ ਸਬਜ਼ੀ।
ਹੁਣ ਫੇਵਰੇਟ ਹੋ ਗਈ, ਉਦਾਂ ਤਾਂ ਖਾਂਦੀ ਨਹੀਂ ਸੀ ਹੁਣ।
ਹਾਂਜੀ, ਇਹ ਮੇਰਾ ਕਰਡ ਜੋ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ। ਇਹ ਪ੍ਰਸ਼ਾਦ ਆ ਬੇਸਣ ਦਾ।
ਕੱਲ੍ਹ ਮੱਥਾ ਟੇਕਿਆ ਸੀ ਲੱਖਾਂ ਦਾਤੇ ਦੇ।
ਹਾਂਜੀ।
ਵੀਰਵਾਰ ਆ ਨਾ, ਸਾਡੇ ਇੱਥੇ ਕੋਈ ਜਗ੍ਹਾ ਆ, ਅਸੀਂ ਮੱਥਾ ਟੇਕ ਲਈਦਾ।
ਮੇਰਾ ਫੇਵਰੇਟ ਆ ਬੇਸਣ ਦਾ ਪ੍ਰਸ਼ਾਦ।
ਤੇ ਉਹ ਦੋ ਪੀਸ ਮੈਂ ਕਿਹਾ ਵਿੱਚ ਪਾਈ ਦਿੰਦੀ ਤੁਹਾਨੂੰ, ਨਾਲ ਮਿੱਠਾ ਹੋ ਜਾਊਗਾ।
ਮਿੱਠਾ ਮਿੱਠਾ ਰੋਟੀ ਪਰ
ਖਾ ਕੇ ਵੀ ਆਏ ਹੋਏ। ਵਿੱਚ ਪਾਣੀ ਘੱਟ ਪੀਆ ਕਰੋ।
ਮੇਰਾ ਫੇਵਰੇਟ ਆ। ਹੁਣ ਇੱਥੇ ਬਹਿ ਜਾਂਦੇ ਆ ਆਪਾਂ, ਬੈਗ ਬੁੱਕ ਸਾਰਾ ਕੁਛ ਰੱਖ ਲੁੱਖ ਲੈਂਦੇ ਆ। ਭਾਜੀ ਨੇ ਜਿਹੜਾ ਕੂਲਰ ਆ ਨਾ, ਇੱਧਰ ਨਹੀਂ ਠੋਕਤਾ। ਚਲੋ ਭਾਜੀ ਨੂੰ ਕਹਿੰਦੀ ਆ, ਭਾਜੀ ਇੱਧਰ ਨੂੰ ਕਰ ਦਿਓ ਕੂਲਰ। ਐਂਡ ਹੁਣ ਮੈਂ ਕੀ ਕਰਨਾ ਹੈ? ਹੁਣ ਮੈਂ ਬਸ ਆਪਣਾ ਬੈਗ ਪੈਕ ਕਰੂੰਗੀ, ਮੰਮਾ ਮੈਨੂੰ ਦੇ ਦੂਗੇ ਟਿਫਨ।
ਆਇਆ ਸੀਗਾ ਪਾਪਾ ਜੀ ਇੱਧਰ ਪੱਠੇ ਪਾਉਣ, ਦੂਜੇ ਵੱਲ ਗਏ ਵਾ। ਆਹ ਸਾਰੇ ਪਸ਼ੂ ਬੰਨੇ ਹੋਏ ਆ, ਖਾਂਦੇ ਪਏ ਪੱਠੇ ਆਪਣੇ। ਆਹ ਘੂਰਦੀ ਰਹਿੰਦੀ ਆ, ਤੁਹਾਨੂੰ ਦਿਖਾਉਣਾ ਉੱਧਰ ਆ ਕੇ ਵੀ। ਪਹਿਲਾਂ ਪਾਪਾ ਜੀ ਨੇ ਇੱਥੇ ਕੁਤਰੇ ਪੱਠੇ ਮਸ਼ੀਨ ਕੋਲ, ਫਿਰ ਇੱਥੇ ਬੰਨ੍ਹ ਕੇ ਪਾਤੇ ਪੱਠੇ, ਉਹ ਦਿਖਾਉਣਾ।
ਵੱਜ ਗਏ, ਹੁਣ ਪਸ਼ੂ ਬੰਨ੍ਹ ਦਿੱਤੇ, ਛਾਵੇਂ ਲਾਂਭੇ ਕਰ ਦਿੱਤੇ ਆ। ਇਹਨੂੰ ਵੀ ਛਾਂ ਆ। ਓਏ ਇੱਧਰ ਨੂੰ ਹੋ ਜਾ ਛਾਵੇਂ। ਆਹ ਬਹਿ ਗਈ ਆ। ਆਹ ਜਿਹੜੀ ਗਾਂ ਸਾਡੀ ਬਿਮਾਰ ਹੋਈ ਸੀ, ਹੁਣ ਉੱਦਾਂ ਠੀਕ ਆ ਵਾਹਿਗੁਰੂ ਦੀ ਮਿਹਰ ਨਾਲ। ਤਾਂ ਉਹ ਉੱਧਰ ਸਾਡੀ ਕੱਟੀ ਪਾਣੀ ਪੀ ਪਈ ਚੜ੍ਹੇ ਤੇ। ਇਹ ਰਹਿ ਗਏ ਦੋਨੇ ਕੱਟੀਆਂ ਬੰਨ੍ਹਣ ਨੂੰ, ਬਾਕੀ ਸਾਰੇ ਪਸ਼ੂ ਬੰਨ੍ਹ ਦਿੱਤੇ ਆ, ਹੁਣ ਲਾਂਭੇ ਕਰ ਦਿੱਤੇ ਆ। ਹੁਣ ਹੋਣਾ ਵਿਹਲੇ ਸਾਡਾ। ਹਜੇ ਮੇਰਾ ਤਾਂ ਸਾਰਾ ਨਿਬੜ ਗਿਆ ਹੈ, ਬਲਜੀਤ ਦਾ ਹਜੇ ਰਹਿੰਦਾ ਕੰਮ। ਕੱਟੀਆਂ ਦੋਨੇ ਇੱਥੇ ਬੰਨ੍ਹ ਦੇਣੀਆਂ, ਇੱਥੇ ਇਹਨਾਂ ਨੇ ਪਾਣੀ ਪੂਣੀ ਪੀ ਲੈਣਾ ਸਾਰਾ। ਇੱਧਰ ਆਹ ਪਸ਼ੂ ਵੀ ਸਾਰੇ ਲਾਂਭੇ ਕਰ ਦਿੱਤੇ ਆ, ਗੋਹਾ ਕੂੜਾ ਸੁੰਬਰ ਹੋ ਗਿਆ।
ਦੇਖੋ ਸਾਫ਼ ਹੋ ਗਿਆ। ਆਹ ਰਹਿ ਗਈ ਢੇਰੀ ਚੱਕਣ ਵਾਲੀ, ਰੇਹੜੀ ਭਰੀ ਮੈਂ ਨਾਲ ਸੰਭਰਾ ਦਿੱਤਾ ਸੀਗਾ। ਹੁਣ ਮੈਂ ਕਿਹਾ ਚੱਲ ਇਹਨੇ ਲੇਟ ਹੋ ਜਾਣਾ। ਸਾਰਾ ਸਾਫ਼ ਹੋ ਗਿਆ, ਭਰ ਦਿੱਤਾ ਗੋਹਾ। ਆ ਬੱਚੇ ਤੂੰ ਇਹ ਕਿਹੀ ਖਾਈ ਜਾਂਦਾ ਅੱਜ। ਆ ਵੀ ਬਹਿ ਗਈਆਂ, ਇੱਧਰ ਮੱਝ ਵੀ ਬਹਿ ਗਈ। ਥੋੜ੍ਹੀ ਥੋੜ੍ਹੀ ਇਹਨੂੰ ਧੁੱਪ ਆ, ਹੁਣ ਛਾਂ ਆ ਜਾਣੀ ਆ। ਇੱਧਰ ਆਹ ਬੰਨ੍ਹ ਦਿੱਤੀਆਂ, ਉਹ ਹਜੇ ਪੱਠੇ ਖਾਈ ਜਾਂਦੀ ਆ। ਫੇਰ ਵੀ ਛਾਂ ਥੋੜ੍ਹੀ ਪੈ ਜਾਂਦੀ ਆ ਤੇ ਇੱਥੇ ਮਾੜਾ ਜਿਹਾ ਚੱਕੜ ਹੋ ਜਾਂਦਾ, ਤਾਂ ਉਰੇ ਬੰਨੀ ਇਹਨੂੰ ਫੇਰ ਕਰਕੇ। ਇੱਧਰ ਵੀ ਝਾੜੂ ਝੂੜੂ ਫੇਰ ਕੇ ਸਾਰਾ ਕਰ ਦਿੱਤਾ। ਅੱਜ ਅਸੀਂ ਪਾਇਆ ਪੀਣ, ਉਹ ਵੀ ਸੁੱਕਦਾ ਪਿਆ ਆ। ਹੁਣ ਇੱਧਰ ਨੂੰ ਧੁੱਪ ਆ ਜਾਣੀ, ਧੁੱਪ ਲਵਾ ਦੇਣੀ ਆ। ਸਵੇਰ ਦੀ ਮੰਮੀ ਲੱਗੀ ਸੀ, ਮੰਮੀ ਨੇ ਪਾਇਆ ਛਾਣ ਕੇ, ਬਰੀਕ ਬਰੀਕ ਸੀ ਜਿਹੜੀ ਡਲੀ ਡੁਲੀ ਮੈਂ ਚੁਗ ਦਿੱਤੀ ਫੇਰ, ਕਿਉਂਕਿ ਫਿਰ ਥੋੜ੍ਹਾ ਘੱਟ ਦਿਸਦਾ ਕਰਕੇ ਛਾਣਨਾ ਮੰਮੀ ਨੇ ਫੇਰਤਾ। ਹੁਣ ਹੱਥ ਫੇਰ ਕੇ ਸਾਰਾ ਕੱਜਾ ਕਰਤਾ। ਕਣਕ ਦਾ ਪੈ ਗਿਆ ਪੀਣ। ਹੁਣ ਸਾਡਾ ਕੰਮ ਕਾਰ ਨਿਬੜ ਗਿਆ, 10, 10:30 ਦਾ ਟਾਈਮ ਹੋ ਗਿਆ। ਹੁਣ ਨਹਾ ਧੋ ਕੇ ਸਾਰਾ ਦੁਪਹਿਰਾ ਵਿਹਲੇ, 3 ਵਜੇ ਫੇਰ ਕੰਮ ਸ਼ੁਰੂ ਹੋ ਜਾਣਾ ਜਦੋਂ ਨਿਆਣੇ ਆ ਜਾਣੇ ਆ। ਚਲੋ ਠੀਕ ਆ ਜੀ।
ਗਾਇਸ, ਆਪਾਂ ਆ ਚੁੱਕੇ ਸੀਗੇ ਸਕੂਲੋਂ। ਆਪਾਂ ਆਉਂਦੇ ਵਕਤ ਦੇਖਿਆ ਪਾਪਾ ਲੈ ਕੇ ਆਏ ਆ ਕੁਲਚੇ।
ਨਾਲ ਕੀ ਪੀਂਦੇ ਆ?
ਪਾਪਾ ਲੱਸੀ।
ਲੱਸੀ। ਚਾਹ ਨਹੀਂ ਪੀਣੀ ਕਹਿੰਦੇ, ਚਾਹ ਬਣਾ ਕੇ ਰੱਖੀ।
ਪਰ ਗਾਇਸ, ਆਪਾਂ ਪਰ ਪਾਪਾ ਨੂੰ ਕਿਹਾ ਸੀ ਪਾਪਾ ਬਰਗਰ ਲੈ ਕੇ ਆਏ। ਪਾਪਾ ਕਿਉਂਕਿ ਲੇਟ ਹੋ ਗਏ, ਪਾਪਾ ਸਾਨੂੰ ਸਕੂਲੋਂ ਲੈ ਕੇ ਲੈਣ ਆਉਣਾ ਸੀ।
ਪਾਪਾ ਕਹਿੰਦੇ ਪਰੇ ਜਾਣਾ ਪੈਣਾ ਹੈ ਬਰਗਰ ਵਾਲੇ ਨੂੰ, ਫਿਰ ਪਾਪਾ ਕੁਲਚੇ ਲਿਆਏ ਆ।
ਕੋਈ ਨਹੀਂ, ਫੇਰ ਖਿਲਾ ਦੇਵਾਂਗੇ ਬਰਗਰ।
ਪਰ ਮਤਲਬ ਬਹੁਤ ਸਵਾਦ ਆ ਕੁਲਚੇ ਵੀ।
ਹਾਂਜੀ, ਵੈਸੇ ਆਪਾਂ ਉਹ ਬਰਗਰ ਤਾਂ ਖਾ ਹੀ ਲਿਆ ਆ।
ਆ ਲੱਸੀ ਦਾ ਜੱਗ, ਹੁਣ ਲੱਸੀ ਪੀਣੀ ਇਹਨਾਂ ਨੇ, ਚਾਹ ਨਹੀਂ ਪੀਣੀ ਕਹਿੰਦੇ ਅੱਜ। ਅੱਜ ਗਰਮੀ ਸੱਚੀ ਬਹੁਤ ਆ, ਅੱਜ ਲੱਸੀ ਅਸੀਂ ਵੀ ਦੁਪਹਿਰੇ ਬਹੁਤ ਪੀਤੀ ਮੈਂ।
ਲੱਸੀ ਤਾਂ ਮੇਰੀ ਫੇਵਰੇਟ ਆ।
ਲੱਸੀ ਨਾਲ ਗਰਮੀ ਨਹੀਂ ਦੂਰ ਹੋ ਜਾਂਦੀ।
ਸਾਡੇ ਤਾਂ ਰਾਤ ਨੂੰ।
ਇੱਕ ਘੁੱਟ ਪੀਣਾ, ਚਾਰ ਘੁੱਟ ਪੀਣੇ ਮੈਂ।
ਚਲੋ ਪੀ ਲਓ ਲੱਸੀ, ਖਾ ਲਓ, ਫੇਰ ਮਿਲਦੇ ਹਾਂ ਬਾਅਦ ਵਿੱਚ। Bye bye.
ਇਸ ਜਿਹੜੀ ਆਪਾਂ ਕੱਲ ਤੋਰੀਆਂ ਸੀਗੀਆਂ, ਉਹ ਅੱਜ ਮੰਮਾ ਨੇ ਹੁਣ ਕੱਟ ਲਈਆਂ ਆ। ਅੱਜ ਕੱਲ੍ਹ ਨੂੰ ਆਪਾਂ ਸਕੂਲੇ ਇਹ ਲੈ ਕੇ ਜਾਣੀਆਂ ਆ ਆਲੂ।
ਸਾਰਿਆਂ ਨੇ ਖਾਣੀਆਂ ਵੀ ਆ।
ਹਾਂਜੀ, ਸਾਰੇ ਨੇ ਖਾਣੀਆਂ ਵੀ ਆ।
ਚਾਰ ਆਲੂ ਪਾ ਲੈਣੇ ਵਿੱਚ।
ਗਾਇਸ, ਮੈਨੂੰ ਇਹਦੇ ਵਿੱਚ ਇੱਕ ਚੀਜ਼ ਬਹੁਤ ਸੋਹਣੀ ਲੱਗੀ।
ਕੀ?
ਜਦੋਂ ਮੈਂ ਹੁਣ ਕਹਿਣ ਲੱਗੀ ਤੋਰੀਆਂ ਤੋੜੀਆਂ, ਮੈਂ ਗਲਤ ਨਹੀਂ ਕਹਿਤਾ, ਤੋਰੀਆਂ ਤੋਰੀਆਂ ਦੋ ਵਾਰੀ ਕਹਿਤਾ ਮੈਂ।
ਡਬਲ ਕ੍ਰਾਸ ਹੋ ਗਿਆ ਕਾਕਾ।
ਹਾਂਜੀ, ਮੈਨੂੰ ਤਾਂ ਗਾਇਸ ਤੋਰੀਆਂ ਨਹੀਂ ਪਸੰਦ। ਜਿਹਦੇ 'ਚ ਆਲੂ ਹੋਵੇ ਨਾ, ਮੈਨੂੰ ਤਾਂ ਉਹ ਪਸੰਦ ਆ।
ਆਲੂ ਪਾ ਤਾਂ ਦੇਣੇ ਆ ਤੇ ਚਾਰ ਤੇਰੇ ਕਰਕੇ, ਚਾਰ ਪਿਆਜ਼ ਪਾ ਦੇਣੇ, ਚਾਰ ਆਲੂ ਪਾ ਦੇਣੇ, ਪੰਜ ਤੋਰੀਆਂ ਸੀਗੀਆਂ, ਉਹੀ ਦੂਜਾ ਹੋ ਜਾਣਾ।
ਓਕੇ।
ਰੋਜ਼ ਦੀ ਰੋਜ਼ ਫਿਰ ਟਿਫਨਾਂ ਤਾਜ਼ੀ ਪੈ ਜਾਣੀ ਆ। ਹੁਣ ਮੈਂ 6:30 ਵਜੇ ਤੜਕਾ ਲਾਉਣਾ, ਉਹ ਵੀ ਫਿਰ ਸਵੇਰ ਨੂੰ।
ਹਾਂਜੀ। ਗਾਇਸ, ਅੱਜ ਸਾਨੂੰ ਸਕੂਲੋਂ ਹੋਮਵਰਕ ਨਹੀਂ ਮਿਲਿਆ ਸੀਗਾ। ਮੈਂ ਸੋਚਿਆ ਚਲੋ ਮੈਂ ਅੱਜ ਕੁਛ ਐਕਟੀਵਿਟੀ ਕਰੂੰਗੀ।
ਕੀ ਕਰਨੀ?
ਅੱਜ ਮੈਂ ਸੋਚਦੀ ਹਾਂ ਕੁਛ ਪੇਪਰ ਦੇ ਬਾਰੇ ਕੁਛ ਐਕਟੀਵਿਟੀ ਕਰਾਂ।
ਜਿਹੜਾ ਕੱਲ੍ਹ ਦਾ ਸ਼ਬਦ ਬੋਲਣਾ ਸਕੂਲੇ, ਉਹਦਾ ਕਰ ਲਈ ਪ੍ਰੈਕਟਿਸ?
ਨੋਟਬੁੱਕ ਹੀ ਰਹਿ ਗਈ।
ਫੇਰ ਤੂੰ ਲਿਖਿਆ ਹੀ ਨਹੀਂ ਹੈਗਾ?
ਨੋਟਬੁੱਕ ਤੇ ਲਿਖਿਆ ਸੀਗਾ ਉਹ ਮੈਂ ਪਾਲ ਦੇ ਫੋਨ 'ਚ ਖਿੱਚੀ ਹੋ।
ਫੋਨ 'ਚ ਫੋਟੋ ਨਹੀਂ ਖਿੱਚੀ ਹੋਈ ਸੀ? ਕੋਈ ਨਹੀਂ, ਫਿਰ ਮੈਂ ਲਿਖ ਦਊਂਗੀ ਤੈਨੂੰ, ਉਹ ਯਾਦ ਕਰ ਲਈ, ਫਿਰ ਸਵੇਰੇ ਬੋਲਣਾ ਵੀ ਹੈਗਾ।
ਓਕੇ।
ਹੁਣ ਗਾਇਸ ਮੈਂ ਆਪਣੀ ਕਰੂੰਗੀ ਡਰਾਇੰਗ, ਫਿਰ ਤੁਹਾਨੂੰ ਦਿਖਾਉਂਗੀ ਆਪਣੀ ਡਰਾਇੰਗ ਕਰਕੇ। ਜਦ ਤੱਕ ਲਈ ਸਟੇ ਟਿਊਨ। ਗਾਇਸ, ਮੰਮਾ ਪਾਉਂਦੇ ਪਏ ਆ ਦਾਣੇ।
ਹੋਰ।
ਆਹ ਦੇ ਏਦਾਂ ਦੀਆਂ ਡਲੀਆਂ ਬਹੁਤ ਸੀਗੀਆਂ, ਕਿੱਥੇ ਗਈ? ਲੱਭਦੀ ਨਹੀਂ ਮੈਂ, ਕਿੰਨੀਆਂ ਹੀ ਨਿਗਾਹ ਲੱਗ ਗਈ ਚੁਗਦੀ ਨੂੰ। ਇਹ ਪਤਾ ਜਦੋਂ ਉਦੋਂ ਕੰਪੈਨ ਨਹੀਂ ਤੁਸੀਂ ਲਾਈ, ਉਦੋਂ ਫਿਰ ਦੂਜਾ ਨਹੀਂ ਕੀਤਾ।
ਆ ਦੇ।
ਉਦੋਂ ਮਿੱਟੀ ਦੀਆਂ ਡਲੀਆਂ ਏਦੀ ਵਿੱਚ ਚੱਕ ਲੈਂਦੇ ਆ, ਉਧਰੋਂ ਬੱਦਲ ਆ ਗਿਆ ਹੁੰਦਾ, ਸਾਨੂੰ ਇਹ ਹੁੰਦਾ ਵੀ ਦਬ ਦਬ ਦਾਣੇ ਘਰ ਆ ਜਾਣ। ਇਹ ਸਵੇਰ ਅੱਜ ਧੁੱਪ ਲੱਗ ਗਈ ਆ ਸਾਰੀ, ਛਾਣ ਦਿੱਤੇ ਸੀ ਮੰਮੀ ਨੇ, ਮੈਂ ਸਵੇਰੇ ਡਲੀਆਂ ਚੁਗੀਆਂ। ਹੁਣ ਅਸੀਂ ਪਾ ਕੇ ਤਾਂ ਦੂਜਾ ਬੋਰਾ ਭਰ ਕੇ ਕਰ ਲੈ। ਇੱਧਰ ਆ ਕੇ ਤੂੰ ਬੋਰਾ ਫੜ, ਵਿਹਲੀ ਆ ਤੂੰ। ਏਦਾਂ ਕਰ।
ਏਦਾਂ।
ਮੂੰਹ ਫੜ ਡੋਂਗਿਆਂ ਨੂੰ ਤਾਂ ਢੇਰੀ ਦੂਜਾ ਆ। ਆਹ ਦੇ, ਫੇਰ ਵੀ ਇਹਦੇ ਵਿੱਚੋਂ ਨਿਕਲਦੀ ਆ ਕੋਈ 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 ਡਲੀ।
ਉਹ ਨਿਕਲਣੀ ਆ ਜੇ ਹੁਣ ਦਾਣੇ ਭਰ ਕੇ ਹੁਣ ਪੀਣ ਪਾ ਕੇ ਆਉਣਾ ਕਿ ਆਟਾ ਬਣ ਜਾਵੇ ਹਨਾ।
ਬਹੁਤ ਨਿਗਾਹ ਲੱਗੀ ਸਵੇਰੇ।
ਤੇ ਆਹ ਦੇ
ਕੀ ਆਹੋ, ਇਹ ਅੱਜ ਗਰਮੀ ਦੇਖ ਤਾਂ ਕਿੰਨੀ ਆ।
ਦੀਦਾ ਨਹੀਂ ਹੋਣਾ ਮੇਰੇ ਖਿਆਲ ਨਾਲ ਚੰਗੀ ਤਰ੍ਹਾਂ। ਡਰੈਗਨ ਫਲਾਈਸ ਆ ਦੇ ਤੇ ਆ ਦੇ ਆ ਦੇ ਆ ਦੇ ਆ।
ਉੱਤੋਂ ਠੰਡੀ ਠੰਡੀ ਹਵਾ ਲੈਂਦੀ ਪਈ ਆ। ਕਹਿੰਦੇ ਆਪਾਂ ਕਿੱਦਾਂ ਭੱਜੇ।
ਹੁਣ ਤੇ ਆ ਉੜਦੇ ਪਏ ਆ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਰਾਸ ਸਾਹਿਬ ਦਾ ਹੁੰਦਾ ਪਿਆ ਪਾਠ, ਸਕੂਨ ਜਿਹਾ ਮਿਲਦਾ।
5 ਮਿੰਟ।
ਆ ਦਾਣੇ ਆ ਦੇਖੋ,
ਅੱਧਾ ਬੋਰਾ ਭਰਤਾ।
ਆ ਚੈੱਕ ਕਰੋ, ਡਰੈਗਨ ਫਲਾਈਸ ਆ। ਆ ਦਾਣੇ ਆ।
ਗਾਇਸ, ਦਾਦੀ
ਅੱਗੇ ਸਾਡੇ ਜਦੋਂ ਕਣਕ ਘਰ ਲੈ ਕੇ ਆਣੀ ਤਾਂ ਕਹਿਣਾ ਨੰਗੇ ਸਿਰ ਨਹੀਂ ਕਣਕ ਦੇਣੀ।
ਕਿੰਨਾ ਮਜ਼ਾ ਆਉਂਦਾ ਆ, ਕਿੰਨਾ ਮਜ਼ਾ ਆਉਂਦਾ ਆ ਮੰਮਾ।
ਹੋਰ ਭਰ ਕੇ ਇਹ ਮੇਰੇ ਉੱਤੇ ਨਾ ਪਸਿੱਟੀ ਜਾਂ ਗਰਮੀ ਅੱਗੇ ਥੋੜੀ ਆ।
ਹੁਣ ਦੂਜੇ ਗੁਰਦੁਆਰਾ ਸਾਹਿਬ ਵੀ ਹੋ ਗਿਆ ਹੈ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ। ਆਵਲੇ ਸਾਡੇ
ਸਾਡੇ ਨਹੀਂ ਹੋਊਗਾ ਦਿਲ ਹਜੇ ਹਜੇ ਸੈਰ ਕਰਨ ਜਾਣਾ ਖੇਤਾਂ ਵੱਲ ਨੂੰ।
ਹਾਂਜੀ।
ਹੁਣ ਮੇਰੀ ਸਬਜ਼ੀ ਬਣ ਗਈ ਹੈ, ਆਟਾ ਭੁੱਜ ਗਿਆ ਆ।
ਜਾਣਾ ਅੱਜ।
ਹਾਂਜੀ ਗਾਇਸ, ਆਪਾਂ ਖੇਤਾਂ ਨੂੰ ਜਾਣਾ ਆ।
ਹੋਰ ਗੇੜਾ ਮਾਰ ਆਉਂਦੇ ਆ। ਪਾਪਾ ਕਹਿ ਕੇ ਤਾਂ ਅੱਜ ਵੀ ਗਿਆ ਸੀ, ਹੁਣ ਟਾਈਮ ਲੱਗਾ ਤਾਂ ਜਾਵਾਂਗੇ, ਵਿੱਚ ਟਾਈਮ ਨਹੀਂ ਲੱਗਦਾ ਕਿਸੇ ਵੇਲੇ। ਇਹਦੇ ਨਾਲ ਤਾਂ ਦੋ ਡੋਂਗੇ ਲੈ ਲੈਂਦੇ, ਇੱਕ ਤੂੰ ਭਰ ਲੈਂਦੀ, ਇੱਕ ਮੈਂ।
ਹੁਣ ਦੇ ਦੋ।
ਆ ਦੇ ਮੇਮ ਜੀ, ਆ ਦੇ ਮੇਮੀ
ਹੈਂ,
ਚਿੱਬੀ ਜੀ।
ਆਪਣਾ ਸ਼ਬਦ ਵੀ ਯਾਦ ਕਰ ਲਈ, ਉਹ ਵੀ ਨਹੀਂ ਕਰਦੀ ਪੁੱਤ।
ਮੈਂ ਫੋਨ ਤੇ ਹੋਰ ਫੋਟੋ ਖਿੱਚੀਆਂ ਆ।
ਚੱਲ ਇਹਦੇ ਵਿੱਚ ਕਿਸੇ ਵੇਲੇ ਕੀੜੀਆਂ ਵੀ ਲੱਗੀਆਂ ਹੁੰਦੀਆਂ, ਸਾਫ਼ ਆ ਨਾ ਦਾਣੇ।
ਉਹ ਤਾਂ ਸਾਫ ਹੈ ਦਾਣੇ।
ਆਹ ਤੇ ਪੀਣ ਪੈ ਗਿਆ ਬੋਰੇ।
ਆ ਖੇਲੀ ਜਾਂਦੀ ਵਿੱਚ ਵਿੱਚ ਆ ਦੇ।
ਹਲੇ ਉੱਠ ਖੜ ਹੁਣ ਪੁੱਤ।
ਓਕੇ ਮੰਮਾ।
ਹੋਰ ਪੀਣ ਉੱਤੇ ਆਉਣਾ ਹੁਣ ਕੱਢ ਲਓ।
ਆ ਦੇਖੋ।
ਕਣਕ ਸਾਰਿਆਂ ਦੇ ਘਰਾਂ 'ਚ ਦੇਖੀ ਹੋਈ ਹੈ। ਤੂੰ ਕਾਹਦੇ ਪੁੱਠੇ ਕੰਮ ਕਰਦਾ ਹੈ? ਇੱਕ ਖਿਡੌਣਾ ਆ, ਨਿਆਣੇ ਹਟਦੇ ਥੋੜੋ।
ਸਾਡੇ ਲਈ ਤਾਂ ਖੇਲਣ ਨੂੰ ਖਿਡੌਣੇ ਵਰਗਾ ਹੀ ਆ।
ਹਾਂ,
ਭਾਜੀ ਤੇ ਗਾਇਸ ਮੈਨੂੰ ਬਹੁਤ ਮਜ਼ਾ ਆਉਂਦਾ ਖੇਲਣ ਵਿੱਚ।
ਇਹਦੇ ਵਿੱਚ ਐਦਾਂ ਹੁੰਦਾ ਕੰਡ ਕੁੰਡ, ਮੱਕੀ ਦੇ ਵਿੱਚ ਕੰਡ ਕੁੰਡ ਬਹੁਤ ਹੁੰਦੀ ਹੈ।
ਆਹ ਦੇਖੋ ਕਿੱਦਾਂ ਦੀ ਮਿਮੀ ਜੀ।
ਮੈਨੂੰ ਭਾਈ ਦੱਸਿਆ ਕੀ ਕਹਿੰਦੇ ਆ? ਭਿੰਡੀ।
ਹੁਣ ਚਲੋ ਠੀਕ ਆ, ਹੁਣ ਆਪਾਂ ਤੁਹਾਨੂੰ ਮਿਲਦੇ ਆ ਅੱਗੇ ਬਾਅਦ ਵਿੱਚ।
ਹੁਣ ਮੇਰਾ ਮੁੰਡਾ ਹੈਲਪ ਕਰਾ ਰਿਹਾ। ਜਦੋਂ ਚਾਰ ਕੁ ਡੋਂਗੇ ਰਹਿ ਗਏ, ਕਹਿੰਦਾ ਮੰਮਾ ਮੈਂ ਵੀ ਪਾ ਦਿੰਦਾ ਆ, ਤੁਹਾਡੀ ਹੈਲਪ ਕਰਾ ਦਿੰਦਾ ਆ।
ਮੈਂ ਹੁਣ ਭੁੱਲ ਗਈ ਤੁਹਾਨੂੰ।
ਨਹੀਂ, ਤੂੰ ਵੀ ਕੰਮ ਬਹੁਤ ਕਰਦੀ ਆ। ਗਰਮੀ ਬਹੁਤ ਆ ਫਿਰ।
ਮੈਂ ਬੋਰਾ ਫੜਿਆ ਆ।
ਆਹੋ, ਬੋਰਾ ਫੜਿਆ, ਸਹੀ ਗੱਲ ਆ। ਹੁਣ ਪੀਹਣ ਪੈ ਗਏ ਆ, ਸਿੱਟ ਆਊਗੇ ਹੁਣ ਚੱਕੀ ਤੇ। ਥੋੜ੍ਹੇ ਜਿਹੇ ਰਹਿ ਗਏ ਆ, ਇੰਨੇ ਕੁ ਨਾਲ ਸਰ ਜਾਣਾ ਆ। ਦੋ ਕੁ ਡੋਂਗੇ ਹਰਨੂਰ ਪੁੱਤ ਪਾ ਦੇ ਹੁਣ। ਤੈਨੂੰ ਤਾਂ ਮੈਂ ਕਿਹਾ ਸੀ, ਮੈਂ ਤਾਂ ਚੱਲ ਦੂਜਾ ਆ, ਤੂੰ ਨਾ ਲਿਬੜ ਉੱਦਾਂ ਤਾਂ।
ਮੈਂ ਤਾਂ ਮੈਂ ਪਾ ਦਿੰਨੀ ਆ।
ਆਹੋ, ਇਹਨੇ ਤਾਂ ਫੜਿਆ ਸੀ ਬੋਰਾ। ਚੱਲ ਪੈ ਗਿਆ, ਧੁੱਪ ਲੱਗ ਗਈ ਸੋਹਣੀ ਅੱਜ ਦੀ, ਸਲਾਬਾ ਜਿਹਾ ਨਹੀਂ ਤਾਂ ਭਰ ਗਿਆ। ਸਲਾਬੇ ਜਿਹਾ ਸੀਗਾ, ਨਹੀਂ ਤਾਂ ਵਿਹੜੇ ਦੇ ਵਿੱਚ ਉਸਲੇ ਆ ਦੇਖ ਲਾ 9 ਕੁ ਵਜੇ ਅਸੀਂ ਦੂਜਾ ਕਰ ਦਿੱਤਾ ਸੀਗਾ। ਮੈਂ ਤਾਂ ਮੰਮੀ ਛਾਨਣ ਬਹਿ ਗਈਆਂ ਸੀ। ਉਹ ਤਾਂ ਅੱਗੇ ਮੈਂ ਤਾਂ ਧੋ ਕੇ ਪਾ ਲੈਂਦੀ ਹੁੰਦੀ ਸੀਗੀ, ਹੁਣ ਕੀ ਪਤਾ ਸੁੱਕਣੇ ਕਿ ਨਹੀਂ ਸੁੱਕਣੇ।
ਹੁਣ ਆਪਾਂ ਇੱਧਰ ਥੋੜ੍ਹੇ ਜਿਹੇ ਹੈਗੇ, ਇਕੱਠੇ ਕਰ ਲਈਏ।
ਇਹ ਤਾਂ ਦੋ ਤਾਂ ਡੋਂਗੇ ਆ ਪੁੱਤ, ਬਸ ਏਦਾਂ ਹੀ ਹੋ ਜਾਣੇ ਆ। ਪੱਲੀ ਪਸ਼ੂਆਂ ਮੂਹਰੇ ਝਾੜ ਆਉਣੀ ਆ, ਜਾਂ ਇੱਧਰ ਨੂੰ ਕੋਠੇ ਤੇ ਝਾੜ ਦਿਓ, ਕਬੂਤਰ ਖਾ ਲਊਗੇ ਛੱਤ ਤੇ।
ਕਬੂਤਰ ਲਈ ਦਾਣਾ ਆਪਾਂ ਦੇ ਦਾਂਗੇ।
ਉਹ ਜਾਨਵਰਾਂ ਨੇ ਚੁਗ ਲੈਣਾ ਆ। ਉੱਤੇ ਉਹ ਕਿੱਦਾਂ ਜਹਾਜ਼ ਜਿਹਾ ਘੁੰਮਦੇ ਆ ਹਨਾ। ਮੀਂਹ ਮੰਗਦੇ ਮੈਂ ਕਹਿੰਦੀ। ਦੇਖ ਲੈ ਇੱਕ ਦਿਨ ਮੀਂਹ ਆ ਜਾਵੇ, ਸਾਡੇ ਕੱਪੜੇ ਸੁੱਕਣੇ ਭਾਰੀ ਹੋ ਜਾਂਦੇ ਆ, ਤੇ ਧੁੱਪ ਨਿਕਲ ਆਵੇ, ਸਾਨੂੰ ਗਰਮੀ ਲੱਗ ਜਾਂਦੀ ਆ। ਉਦਣ ਦੋ ਦਿਨ ਲਗਾਤਾਰ ਮੀਂਹ ਪਿਆ, ਸਾਡੇ ਕੱਪੜੇ ਹੀ ਕੱਪੜੇ ਹੋ ਗਏ ਸੁੱਕਣੇ ਪਾਉਣ ਵਾਲੇ, ਧੋਣ ਵਾਲੇ।
ਹੁਣ ਨਾ ਸਾਡਾ ਜੀ ਕਰ, ਉਹ ਜਦੋਂ ਧੁੱਪ ਨਿਕਲਦੀ ਉਦੋਂ ਸਾਡਾ ਜੀ ਕਰਦਾ ਮੀਂਹ ਪਵੇ, ਜਿੱਦਣ ਮੀਂਹ ਪੈਂਦਾ ਉਦੋਂ ਸਾਡਾ ਜੀ ਕਰਦਾ ਆ ਕੱਪੜੇ ਕਿੱਦਾਂ ਸੁੱਕਣੇ ਆ ਸਾਡੇ।
ਆਹ ਫੜੀਂ ਹੁਣ, ਮੈਂ ਤਾਂ ਦੂਜਾ ਮਾਰ ਕੇ ਧੜੱਲਾ ਜਿਹਾ ਤਾਂ ਦੂਜਾ ਕਰ ਦੇਵਾਂ।
ਓਕੇ।
ਥੱਲੇ ਨੂੰ ਜਿਹੜਾ ਬੋਰਾ ਇੱਕੋ ਜਿੱਕੋ ਹੋ ਜਾਊਗਾ। ਤੇਤੋਂ ਕਿੱਥੇ ਹੋਣਾ ਪੁੱਤ? ਹੈਦਾਂ ਹੈਦਾਂ ਜ਼ੋਰ ਜਿਹਾ ਨਾ ਕਰਦੀ। ਹਾਂ, ਹੈਦਾਂ ਉੱਤੋਂ ਬੰਨ੍ਹ ਦੇਣਾ ਹੁਣ। ਅੰਦਰ ਹੀ ਖਿੱਚ ਕੇ ਕਰ ਦੇਣਾ ਰਾਤ ਨੂੰ, ਮੌਸਮ ਦਾ ਨਹੀਂ ਪਤਾ।
ਭਾਜੀ ਲਈ ਕਲਾਪੀ ਕਰੋ ਮੰਮਾ, ਭਾਜੀ ਲਈ, ਮੇਰੇ ਲਈ, ਤਿੰਨਾਂ ਲਈ ਇਕੱਠੀ, ਤੇ ਬੀਬੀ ਲਈ ਵੀ, ਪਾਪਾ ਲਈ ਵੀ।
ਹਾਂ, ਪਾਪਾ ਨੇ ਨਹੀਂ ਅੱਜ ਹੈਲਪ ਕਰਾਈ ਇਹਦੇ ਵਿੱਚ, ਬੀਬੀ ਨੇ ਕਰਾਈ, ਬੀਬੀ ਨੇ।
ਬੀਬੀ ਨੇ ਚਲੋ।
ਛਾਣੇ ਫੇਰ ਮੈਂ ਚੁਗੇ।
ਬੀਬੀ ਲਈ ਖੇਲਾ।
ਫੇਰ ਪਾ ਤੇ। ਹੁਣ ਮੈਨੂੰ ਛਾਣਨੇ ਘੱਟ ਦੂਜਾ ਹੁੰਦੇ ਆ।
ਫਾਈਨਲੀ ਹੋ ਗਿਆ।
ਚਲੋ, ਦਾਣੇ ਪੈ ਗਏ। ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਆ। ਸਾਡੇ ਘਰ ਤੋਂ ਗੁਰਦੁਆਰਾ ਸਾਹਿਬ ਦੀਂਹਦਾ, ਤੁਹਾਨੂੰ ਦਿਖਾ ਲਈਏ ਅਸੀਂ।
ਜਹਾਜ਼ ਉੱਡਦੀ ਪਈ।
ਆਹ ਦੇ ਗੁਰਦੁਆਰਾ ਸਾਹਿਬ ਸਾਡੇ ਘਰ ਤੋਂ ਦੀਂਹਦਾ ਪਿਆ, ਥੋੜ੍ਹੀ ਦੂਰੀ ਤੇ। ਇੱਧਰ ਦੇਖੋ।
ਚਲੋ ਹੁਣ
ਸੋਹਣੇ ਸੋਹنے گھر گھُر لوکاں دے سارے دسدے آ۔ ਆਹ ساڈی بھوا دا گھر وی دسدا آ۔ ਆਹ ਝੌਂਪੜੀ ਜਿਹੀ دسدی آ ਐਨ اوہناں ਦੀ وی۔ ساڈے گھر توں ਜ਼ੂਮ ਕਰਕੇ دکھا لو۔ ہن اسیں جے کھیتاں نوں سیر کرن گئے تاں فیر تہانوں دکھا لاں گے باہر دا نظارہ۔ ایہہ وچاری پلی اتے ہن جھاڑ کے ہرنور تائی آہ پلی لے کے، وچ نہ پھس کے ڈگ جائیں پت۔ چل کبوتر کبتر کھا لوگے ماڑے موٹے جیہڑے بچے ہووگے۔ ایہدی ہن تہہ لا کے رکھ دینی آ اندر۔
ਗਾਇਸ، ਮੈਂ ਉੱਤੇ ਦੇਖਿਆ، ਉੱਤੇ ਤਾਂ ਜਹਾਜ਼ ਹੀ ਉੱਡਦੇ ਪਏ ਆ।
ਆਹੋ, ਉਹਦੇ کنے بڑے ہے نا، ایہہ 'ਚ نہیں ਦਿਸਦੇ।
ਮੈਂ ਭਾਜੀ ਤੋਂ ਪੁੱਛਿਆ, ਭਾਜੀ ਲੜਦੇ ਤਾਂ ਨਹੀਂ? ਭਾਜੀ ਕਹਿੰਦੇ ਨਹੀਂ।
ਆ ਇਹ ਮੀਂਹ ਮੰਗਦੇ ਹੋਣੇ ਆ, ਮੈਂ ਕਹਿੰਦੀ। ਬਹੁਤ ਆ گھمدے، ایتھے نہیں ਦਿਸਦੇ پر۔ ہاں، اتوں نہیں ਦਿਸਦੇ ہیگے۔
ਹਾਂਜੀ, ਉੱਤੇ ਕੋਠੇ۔
ہاں، اتے چھت تے نہیں ਦਿਸਦੇ ہیگے اسمان دے وچ۔ چلو ٹھیک آ جی۔ شام نوں آئے سی اسیں کھیتاں نوں گھمن۔ اوہ گجراں دے نیانے کھیڈدے پئے سائیکلیاں تے، ساڈے وی آ گئے نال۔ ایہہ وی کہندے اسیں سائیکلیاں تے جانا اے۔ میں کہیا چلو چل جاندے آں، اجے ٹائم پیا اے روٹی بناؤن نوں۔ اوہدے ਗੁੱਜਰਾਂ ਦੇ ਨਿਆਣੇ ਨਿੱਕੇ ਨਿੱਕੇ ਖੇਡਦੇ ਪਏ, نالے ਪਸ਼ੂ ਚਾਰਦੇ ਪਏ ਆ، ਬਾਏ ਬਾਏ ਕਰਦੇ ਪਏ ਦੇਖੋ। ਉਹ ਤੇ ਸਾਡੇ ਨਿਆਣੇ ਤੁਰੇ ਜਾਂਦੇ ਖੇਤਾਂ ਨੂੰ ਹੁਣ, ਤਰਕਾਲਾਂ ਪਈਆਂ ਆ। ਇੱਧਰ ਪਸ਼ੂ ਚੁਗਦੇ ਪਏ ਆ। ایتھے کیہڑا گھاہ آ جیہڑا چگدے آ؟ آ وی عادت پئی اوہ نالے پشوآں نوں ہنا۔
بنھن لگے سی۔
اچھا اچھا، اوداں وی ٹھنڈا ہو گیا ہن۔
ہاں جی، ہاں جی۔
چلو چلو تسیں۔ ایدھر جھونے جھونے لگ گئے آ ساریاں دے۔ ویڈیو دکھا لئیے، دیکھو۔ نور، ایہنے سنگاں تے چک لینا تینوں۔ بکری آ؟
بکرا۔
ایدھر نوں ہو جا، ایدھر نوں، تیری لے لا سائیکل ہی کھا لئی ہن۔ آ دے سنگ مارن لگا، دیکھو ہار پا تا کسے نے ایہدے۔ پیپ پاڑ تا تیرا۔ آہو۔ بکرا چگدا۔ ہرنور، ایہنے سنگ ਮਾਰ دینے پت تیرے۔ کاہتے؟ ہا دے، ہا دے۔ تکھے آ اوہدے، کاہتے نہیں کہنا مندا۔ آ جا میرے موہرے موہرے تر۔ ڈگ نہ جائیں۔ ہرنور، ہتھ نہیں مینوں کھری لگدی۔ دیکھو ترکالاں نوں ویو۔ تر کے سیر کرن ਜਾਂਦੇ ਪਏ آ۔ آہ ساڈے کھیتاں نوں سرکاری ٹیوب ویل ول نوں کچا راہ آ۔ اودھر کھوہ والے کھیتاں ਨੂੰ پکی سڑک بن گئی وا۔ ایدھر ساڈے ایدھرلے راہ 'ਚ اک فارم بن گیا گاواں دا، اک مرغی فارم بن گیا جتھوں اسیں لنگھ رہے آں۔
ਉਦਾਂ ਏਦਾਂ ਭੰਗ ਭੁੰਗ ਚੜ੍ਹੀ ਉਹ ਖੇਤਾਂ ਵਾਲੇ ਰਾਹ ਦੇ ਵਿੱਚ, ਦੇਖੋ ਏਦਾਂ ਦੇ ਹੁੰਦੇ ਆ ਨਾ। ਹਜੇ ਸਾਡਾ ਖੇਤ ਦੂਰ ਆ, ਉਹ ਖੰਭਾ ਜਿਹੜਾ ਜਿਹਦੇ ਉੱਥੇ ਤਾਂ ਪਹੁੰਚਣਾ ਅਸੀਂ। ਉੱਥੇ ਵੀ ਇਹਨਾਂ ਦੇ ਪਾਪਾ ਪੱਠੇ ਵੱਢ ਰਹੇ ਆ, ਘਰੇ ਲੱਦਦੇ ਹੋਣੇ ਆ। ਨਿਆਣਿਆਂ ਨੂੰ ਸੀਗਾ, ਮੈਂ ਕਿਹਾ ਚੱਲ ਕੱਚਾ ਰਾਹ ਆ, ਲੈ ਜਾਂਦੀ ਆ, ਵੀ ਸਾਈਕਲੀਆਂ ਚਲਾ ਲਊਗੇ। ਹੁਣ ਕੁੜੀ ਛੋਟੀ ਸਾਈਕਲ ਹੀ ਚਲਾਉਂਦੀ ਨਹੀਂ, ਹੁਣ ਬੜੀ ਚਲਾਉਂਦੀ ਆ। ਬੜੀ ਸੋਹਣੀ ਉਹ ਤੇ ਚਲਾ ਲੈਂਦੀ ਆ। ਉਹ ਦੇ ਹੁਣ ਮੰਗਦੀ ਸੀ, ਕਹਿੰਦੀ ਮੈਨੂੰ ਨਵੀਂ ਲੈ ਕੇ ਦੇ। ਮੈਂ ਕਿਹਾ ਪਹਿਲਾਂ ਹਰਨੂਰ ਦੀ ਪੁਰਾਣੀ ਇਹ ਸਿੱਖ ਲਾ, ਜਦੋਂ ਆ ਗਈ ਤੈਨੂੰ ਫੇਰ ਲੈ ਦੇਵਾਂਗੇ। ਹਰਨੂਰ ਵੀ ਸਾਈਕਲੀ ਤੇ ਹੀ ਆ। ਇਹਨੇ ਆਪਣੀ ਜਿਹੜੀ ਅਸੀਂ ਲੈ ਕੇ ਦਿੱਤੀ ਸੀ, ਉਹ ਚਲਾਉਂਦੀ ਨਹੀਂ ਹੁਣ, ਕਹਿੰਦੀ ਮੈਂ ਵੱਡੀ ਹੋ ਗਈ ਆ। ਸਾਡੇ ਵੀ ਖੇਤਾਂ 'ਚ ਪਹੁੰਚ ਚੁੱਕੇ ਹਾਂ ਅਸੀਂ। ਬਾਜਰਾ ਫੇਰ ਤੁਹਾਨੂੰ ਦਿਖਾਉਂਦੇ ਆ ਭੰਗ ਜੀ ਕਿੱਦਾਂ ਸਫੈਦੇ। ਇੱਧਰ ਪੱਪਰ ਲਏ ਆ ਕੱਲ੍ਹ, ਉੱਧਰ ਸਫੈਦੇ ਸੀਗੇ ਜ਼ਿਆਦਾ। ਹੌਲੀ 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 ਲੰਘ ਗਏ।
ਆਦੇ ਹਾਂ, ਮੋਰ ਨੱਠ ਗਿਆ ਤੇ। ਚੱਲ ਚੱਲ। ਉਹ ਮੋਰ ਵੀ ਅੱਗੇ ਗਏ ਸੀ, ਮੈਂ ਦੇਖਿਆ ਹੁਣ। ਦਿਖਾਉਣਾ ਤੁਹਾਨੂੰ ਮੈਂ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਮੈਂ ਜਿਹੜਾ ਦਿਖਿਆ। ਉਹ ਬਹਿ ਗਏ ਉੱਪਰ ਪੁਰਾਣੀ ਮੋਟਰ ਤੇ। ਆਹ ਨਵੀਂ ਨਵੀਂ ਮੋਟਰ ਤੇ ਉਹ ਹੈਗੀ, ਆਹ ਦੇ ਪੁਰਾਣੀ ਮੋਟਰ ਤੇ ਬਹਿ ਗਈ। ਮੰਮਾ ਜੀ ਉਹਦੇ ਪਿੱਛੇ। ਆਹ ਦੇਖੋ, ਹੁਣ ਆਪਾਂ ਚੱਲੀਏ ਅੱਗੇ। ਚਲੋ। ਆ ਚੈੱਕ ਕਰੋ ਗਾਇਸ। ਕੱਦੂ, ਕੱਦੂ, ਕੱਦੂ ਹੋਈ ਪਈ ਜੇ, ਕੱਦੂ, ਕੱਦੂ। ਇਧਰ ਕੱਦੂ, ਕੱਦੂ, ਇਧਰ ਮੱਕੀ, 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 ਮੱਕੀ ਐਂਡ ਕੱਦੂ, ਕੱਦੂ। वहाँ पर मोर, ਮੋਰ। ਕੋਈ ਨਾ। ਹੁਣ ਆਪਾਂ ਚੱਲਦੇ ਆਂ ਪਾਪਾ ਕੋਲ, ਤੁਹਾਨੂੰ ਮਿਲਦੇ ਪਾਪਾ ਜੀ ਕੋਲ ਜਾ ਕੇ। ਚਲੋ, ਹੁਣ ਮੈਂ ਜੀ ਖੇਤਾਂ 'ਚ, ਮੈਂ ਸਾਈਕਲ ਹੀ ਵਾੜ ਤਾਂ ਲਈ, ਧੱਕ ਧੱਕ ਹੁੰਦੀ ਪਈ ਆ ਤੇ। ਤੁਹਾਨੂੰ ਮਿਲਦਾ ਪਾਪਾ ਕੋਲ ਜਾ ਕੇ, ਪਾਪਾ ਕੋਲ ਜਾ ਕੇ ਮਿਲਦਾ ਤੁਹਾਨੂੰ ਮੈਂ। ਚੱਲਦੀ ਨਹੀਂ ਪਈ। ਇਹਨੇ ਪੱਠੇ ਵੱਢ ਕੇ ਲੱਦ ਲਏ ਆ, ਉਹਦੇ ਆਉਂਦੇ ਪਏ ਆ ਹੁਣ। ਇੱਥੇ ਮਾੜੀ ਜਿਹੀ ਚੜ੍ਹਾਈ ਆ, ਅੰਕਲ ਵੱਢਦੇ ਪਏ ਇੱਧਰ। ਹਾਂ, ਚੈੱਕ ਕਰੋ।
ਤੁਹਾਨੂੰ ਮਿਲਦੇ ਆ ਬਾਅਦ ਚ। ਠੇਕੇ ਦਾ ਬੰਦ ਆ, ਬੰਦ ਆ, ਬੰਦ ਆ ਸੱਚੀ। ਮੁੜ ਕੇ ਆਉਣਾ ਪੈਣਾ।
ਨੂਰ ਦੇ ਪਿੱਛੇ ਬੈਠੀ ਸਾਈਕਲ ਤੇ, ਕਹਿੰਦਾ ਮੈਂ ਝੂਟੇ ਦਿੰਦਾ ਤੈਨੂੰ। ਨੂਰ, ਮੇਰਾ ਭਾਰ ਤਾਂ ਨਹੀਂ ਜ਼ਿਆਦਾ?
ਨਹੀਂ, ਨਹੀਂ।
ਉਹ ਸਾਡੀ ਭਿੰਡੀ ਮੂਹਰੇ ਜਾਂਦੀ ਪਈ। ਸ਼ਾਮ ਨੂੰ ਬਾਣੀ ਸੁਣੋ, ਕਿੰਨੀ ਸੋਹਣੀ ਲੱਗਦੀ। ਇੱਧਰ ਗੁੱਜਰਾਂ ਦੇ ਪਸ਼ੂ ਦੇਖੋ ਕਿੱਦਾਂ ਖੜੇ ਆ। ਸਾਡੇ ਪਿੰਡ ਵਾਲਿਆਂ ਨੇ ਬੰਦ ਜੋ ਕਰ ਦਿੱਤੇ ਚੁਗਣੇ, ਹੁਣ ਘੱਟ ਚੁਗਦੇ ਆ, ਹੁਣ ਘੱਟ ਚੁਗਦੇ ਆ। ਉਹ ਦੇ ਰਿਕਸ਼ੇ ਦਾ ਕੀ ਬਣਾਇਆ, ਮਰੂਤੀ। ਚੱਲ ਚੱਲ ਪੁੱਤ, ਆ ਜਾ ਹੁਣ। ਤੂੰ ਕਾਹਤੋਂ ਰੁਕ ਗਈ? ਚਲੋ ਠੀਕ ਹੈ।
ਗਾਇਸ, ਅੱਜ ਲਈ ਬਸ ਇੰਨਾ ਹੀ। ਹੁਣ ਤੁਹਾਨੂੰ ਮਿਲੇਗਾ ਆਪਾਂ ਕੱਲ ਦੇ ਵਲੌਗ ਵਿੱਚ। ਜਦ ਤੱਕ ਕੇ ਲਈ ਬਾਏ।